ਬਈ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੱਕੀ ਦਾ ਜਿਹੜਾ ਬੀਜ ਆ 1899, ਕਿਸਾਨਾਂ ਨੂੰ ਮਾਰਕੀਟ ਦੇ ਵਿੱਚੋਂ ਇਸ ਵੇਲੇ ਨਹੀਂ ਮਿਲ ਰਿਹਾ। ਮਾਰਕੀਟ ਦੇ ਵਿੱਚ ਜ਼ਿਮੀਂਦਾਰ ਵੱਖ-ਵੱਖ ਡੀਲਰਾਂ ਦੇ ਕੋਲੇ ਜਾ ਰਹੇ ਨੇ, ਪਰ ਡੀਲਰਾਂ ਤੋਂ ਬੀਜ ਨਹੀਂ ਮਿਲ ਰਿਹਾ। ਜੇ ਮਿਲਦਾ ਵੀ ਹੈ ਤਾਂ ਬਹੁਤ ਮਹਿੰਗੇ ਰੇਟ 'ਤੇ ਬੀਜ ਜਿਹੜਾ ਵੇਚਿਆ ਜਾ ਰਿਹਾ। ਜਿਹੜੀ ਥੈਲੀ ਦਾ ਰੇਟ 2400-2500 ਹੈ, ਕਿਸਾਨਾਂ ਤੋਂ 3400-3500 ਰੁਪਏ ਜਿਹੜੇ ਉਹਦੇ ਵਸੂਲੇ ਜਾ ਰਹੇ ਨੇ। ਬਹੁਤ ਸਾਰੇ ਕਿਸਾਨਾਂ ਨੂੰ ਤਾਂ ਜਿਹੜਾ ਬਿੱਲ ਵੀ ਨਹੀਂ ਪੱਕਾ ਦਿੱਤਾ ਜਾ ਰਿਹਾ। ਸੋ ਜੇਕਰ ਬੀਜ ਤੁਸੀਂ ਖਰੀਦ ਰਹੇ ਹੋ, ਇਹੀ ਬੀਜ ਖਰੀਦਣੇ ਆ, ਤਾਂ ਬਿੱਲ ਦੀ ਗਲਤੀ ਨਾ ਕਰ ਜਿਓ, ਬਿੱਲ ਜ਼ਰੂਰ ਲੈਣਾ। ਬਿੱਲ ਤੋਂ ਬਿਨਾਂ ਕੋਈ ਸੁਣਵਾਈ ਨਹੀਂ ਹੁੰਦੀ, ਕਿਉਂਕਿ ਪਿਛਲੇ ਸਾਲ ਹੀ ਦੇਖਿਆ ਵੀ ਬਹੁਤ ਸਾਰੇ ਜ਼ਿਮੀਂਦਾਰਾਂ ਨੂੰ 1899 ਡੁਪਲੀਕੇਟ ਦੇ ਦਿੱਤਾ, ਰੈਪਰ ਇਹੀ ਸੀਗੇ, ਵਿੱਚੋਂ ਬੀਜ ਕੋਈ ਹੋਰ ਨਿਕਲਿਆ। ਸੋ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ, ਭਾਵੇਂ ਤੁਹਾਡਾ ਕਿੰਨਾ ਹੀ ਨਜ਼ਦੀਕੀ ਹੈ ਡੀਲਰ, ਬਿੱਲ ਤੋਂ ਬਿਨਾਂ ਨਾ ਲਿਓ, ਬਿੱਲ ਜ਼ਰੂਰ ਹੈ। ਬਿੱਲ ਬਿਜਾਈ ਦੇ ਨਾਲ ਰੈਪਰ ਨੇ ਜਿਹੜੇ, ਉਹਨਾਂ ਨੂੰ ਵੀ ਸਾਂਭ ਕੇ ਰੱਖਿਓ। ਬਿੱਲ ਤੇ ਰੈਪਰ ਦੋਵੇਂ ਸਾਂਭ ਕੇ ਰੱਖਿਓ, ਤਾਂ ਕਿ ਜੇਕਰ ਕੋਈ ਵੀ ਗਲਤ ਨਿਕਲਿਆ ਹੁੰਦਾ ਤਾਂ ਜਿਹੜਾ ਆਪਣੇ ਕੋਲੇ ਕੋਈ ਸਬੂਤ ਹੋਵੇ। ਇਹ ਜ਼ਰੂਰੀ ਆ ਵੀ ਬਿੱਲ ਤੋਂ ਬਿਨਾਂ ਬਿਲਕੁਲ ਹੀ ਨਹੀਂ ਕੋਈ ਵੀ ਮੱਕੀ ਖਰੀਦਣੀ। ਜੇ ਹੁਣ ਇਹ 1899 ਤੁਹਾਨੂੰ ਨਹੀਂ ਮਿਲਦੀ, ਤਾਂ ਇਹ ਜ਼ਰੂਰੀ ਨਹੀਂ ਹੈਗਾ ਵੀ ਇਹੀ ਆਪਾਂ ਬੀਜ ਬੀਜਣਾ। ਆਪਣੇ ਕੋਲੇ ਹੋਰ ਦੂਸਰੇ ਬੀਜ ਵੀ ਹੈਗੇ ਨੇ ਜਿਹੜੇ ਇਹਤੋਂ ਘੱਟ ਝਾੜ ਨਹੀਂ ਦਿੰਦੇ, ਬਰਾਬਰੀ ਝਾੜ ਆ ਉਹਨਾਂ ਦਾ, ਬਹੁਤ ਵਧੀਆ ਬੀਜ ਨੇ। ਜ਼ਿਮੀਂਦਾਰਾਂ ਉਹਨਾਂ ਨੂੰ ਲੰਮੇ ਸਮੇਂ ਤੋਂ ਲਾਉਂਦੇ ਵੀ ਆ ਰਹੇ ਨੇ। ਬਾਇਰ ਕੰਪਨੀ ਦਾ ਡਕੈਲਬ 9108 ਹੈ, ਬਹੁਤ ਲੰਮੇ ਸਮੇਂ ਤੋਂ ਜ਼ਿਮੀਂਦਾਰ ਲਾਉਂਦੇ ਆ ਰਹੇ ਨੇ, ਬਹੁਤ ਵਧੀਆ ਝਾੜ ਦੇਣ ਵਾਲੀ ਕਿਸਮ ਹੈ ਤੇ ਹੁਣ ਵੀ ਲਾ ਰਹੇ ਨੇ, ਜਿਹੜੇ ਲਾਉਂਦੇ ਨੇ ਉਹ ਲਗਾ ਰਹੇ ਨੇ। ਉਸ ਤੋਂ ਬਾਅਦ 9208 ਆਈ ਆ, ਉਸ ਤੋਂ ਵੀ ਵੱਧ ਝਾੜ ਵਾਲੀ ਕਿਸਮ ਹੈ, ਇਹ ਲਗਾ ਸਕਦੇ ਹੋ। ਬਹੁਤ ਚੰਗੀਆਂ ਕਿਸਮਾਂ ਨੇ, ਇਹ ਲਗਾ ਸਕਦੇ ਹੋ ਤੁਸੀਂ। ਦਾਣਾ ਵੀ ਇਹਨਾਂ ਦਾ ਵਧੀਆ, ਟਾਂਡੇ ਦਾ ਸਾਈਜ਼ ਵੀ, ਟਾਂਡਾ ਵੀ ਮੋਟਾ, ਢਹਿਣ ਦੀ ਪ੍ਰੋਬਲਮ ਨਹੀਂ ਆਉਂਦੀ। ਜਾਂ ਫਿਰ Nutranta ਕੰਪਨੀ ਦੀ ਜਿਹੜੀ ਆ ਰਹੀ ਹੈ ZM 1211, ਪਕਾਵੀਂ ਮੱਕੀ ਹੈ, ਬਹੁਤ ਵਧੀਆ, ਰੰਗ ਬਹੁਤ ਵਧੀਆ। ਵਪਾਰੀ ਦੇ ਖਰੀਦ ਪਹਿਲੇ ਪਸੰਦ ਵਪਾਰੀ ਦੀ ਬਣਦੀ ਆ, ਉਹ ਮੰਡੀ ਦੇ ਵਿੱਚ ਢੇਰੀ ਪਈ ਅਲੱਗ ਦਿਖਾਈ ਦਿੰਦੀ ਹੈ, ਤੁਸੀਂ ਉਹ ਬੀਜ ਸਕਦੇ ਹੋ। ਸੋ ਕਿਸੇ ਇੱਕ ਚੀਜ਼ ਦੇ ਮਗਰ ਹੀ ਨਾ ਪਾਓ। ਜੇਕਰ ਉਹ ਬੀਜ ਨਹੀਂ ਮਿਲਦਾ 1899, ਤਾਂ ਤੁਸੀਂ ਦੂਸਰੀਆਂ ਕਿਸਮਾਂ ਵੀ ਜਿਹੜੀਆਂ ਚੂਜ਼ ਕਰ ਸਕਦੇ ਹੋ, ਇਹਨਾਂ ਦਾ ਵੀ ਜਿਹੜਾ ਝਾੜ ਘੱਟ ਨਹੀਂ ਹੈਗਾ। ਸੋ ਜਿਹੜੀ ਵੀ ਵੈਰਾਈਟੀ ਤੁਸੀਂ ਬੀਜਣੀ ਆ, ਭਾਵੇਂ ਕੋਈ ਵੀ ਕਿਸੇ ਵੀ ਕਿਸਮ ਦੀ ਵੈਰਾਈਟੀ ਆ, ਪੱਕੇ ਬਿੱਲ ਤੋਂ ਬਿਨਾਂ ਨਾ ਬੀਜੋ, ਪੱਕਾ ਬਿੱਲ ਜ਼ਰੂਰ ਲੈਣਾ। ਪੱਕੇ ਬਿੱਲ ਤੋਂ ਬਿਨਾਂ ਫਿਰ ਕੋਈ ਵੀ ਸੁਣਵਾਈ ਨਹੀਂ, ਕਿਉਂਕਿ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਆਪਾਂ ਨੂੰ ਪਤਾ ਵੀ ਕੀ ਕੁਝ ਹੁੰਦਾ, ਜ਼ਿਮੀਂਦਾਰਾਂ ਦੇ ਨਾਲ ਠੱਗੀ ਹੋ ਜਾਂਦੀ ਆ, ਫਿਰ ਆਪਣੇ ਕੋਲੇ ਕੁਝ ਹੱਥ ਪੱਲੇ ਨਹੀਂ ਪੈਂਦਾ, ਕਿਉਂਕਿ ਕੋਈ ਸਬੂਤ ਹੀ ਨਹੀਂ ਹੈਗਾ ਤਾਂ ਆਪਾਂ ਕੇਸ ਵਗੈਰਾ ਵੀ ਨਹੀਂ ਕਰ ਸਕਦੇ। ਸੋ ਜ਼ਰੂਰੀ ਆ ਜਿਹੜੀ ਮਰਜ਼ੀ ਕੰਪਨੀ ਦਾ ਲਓ, ਪੱਕਾ ਬਿੱਲ ਲਓ ਤੇ ਰੈਪਰ ਉਹਦੇ ਸਾਂਭ ਕੇ ਰੱਖਿਓ, ਤਾਂ ਕਿ ਆਪਣੇ ਨਾਲ ਕੋਈ ਠੱਗੀ ਨਾ ਹੋਵੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।